ਮਾਰਨਿੰਗ ਨੀਅਰ ਬਾਵਾ ਧਰਮਸ਼ਾਲਾ ਹੈ। ਫੇਰ ਉਹੀ ਗੈਂਗ ਹੈ ਜੀ, ਕਰੇਟਾ ਕਾਰ ਚਾਰੋਂ ਚੱਕੇ।
ਕਰਦੇ ਵੇ ਪੂਰੀ ਕਾਰਵਾਈ।
ਲੋ ਭਾਜੀ, ਵੀਰਵਾਰ ਮਾਰਨਿੰਗ ਨੀਅਰ ਬਾਵਾ ਧਰਮਸ਼ਾਲਾ ਹੈ। ਫੇਰ ਉਹੀ ਗੈਂਗ ਹੈ ਜੀ, ਕਰੇਟਾ ਕਾਰ ਚਾਰੋਂ ਚੱਕੇ।
ਕਰਦੇ ਵੇ ਪੂਰੀ ਕਾਰਵਾਈ।
ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਚੋਰਾਂ ਦੇ ਵੱਲੋਂ ਨਵਾਂ ਹੀ ਕਾਂਡ ਸ਼ੁਰੂ ਕਰ ਦਿੱਤਾ ਗਿਆ। ਦੱਸ ਦਈਏ ਕਿ ਇੱਕ ਗਰੋਹ ਜਿਹੜਾ ਹੈ ਐਕਟਿਵ ਹੋ ਗਿਆ ਹੈ, ਜਿਹੜੇ ਕਿ ਕਾਰਾਂ ਦੇ ਟਾਇਰ ਹੀ ਲੈ ਕੇ ਜਾਣ ਲੱਗ ਗਏ। ਜੀ ਹਾਂ, ਦੱਸ ਦਈਏ ਕਿ ਇੱਕ ਨਹੀਂ, ਦੋ ਨਹੀਂ, ਚਾਰੋਂ ਦੇ ਚਾਰੋਂ ਜਿਹੜੇ ਟਾਇਰ ਹੈ ਉਹ ਲਾਹ ਕੇ ਜਿਹੜੇ ਇਹ ਚੋਰ ਹੈ ਰਫੂ ਚੱਕਰ ਹੋ ਜਾਂਦੇ ਨੇ ਤੇ ਗੱਡੀ ਜਿਹੜੀ ਹੈ ਇੱਟਾਂ ਦੇ ਸਹਾਰੇ ਖੜਾ ਕੇ ਭੱਜ ਜਾਂਦੇ ਨੇ। ਦੱਸ ਦਈਏ ਕਿ ਲੁਧਿਆਣਾ ਦੇ ਸਿਵਲ ਲਾਈਨ ਏਰੀਏ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਇੱਕ ਨਹੀਂ, ਦੋ ਨਹੀਂ, ਚਾਰੋਂ ਦੇ ਚਾਰੋਂ ਟਾਇਰ ਜਿਹੜੇ ਇਹ ਲਾਹ ਕੇ ਲੈ ਜਾਂਦੇ ਆ। ਦੋ ਮਾਮਲੇ ਜਿਹੜੇ ਸਾਹਮਣੇ ਆਏ। ਦੱਸ ਦਈਏ ਕਿ ਸਿਵਲ ਲਾਈਨ ਏਰੀਆ ਤੋਂ ਇੱਕ ਵਾਰ ਫੇਰ ਜਿਹੜੇ ਹੈ ਇਹ ਗਰੋਹ ਜਿਹੜਾ ਹੈ ਐਕਟਿਵ ਹੁੰਦਾ ਹੋਇਆ ਨਜ਼ਰ ਆ ਰਿਹਾ, ਜਿੱਥੇ ਕਿ ਗੱਡੀਆਂ ਦੇ ਜਿਹੜੇ ਟਾਇਰ ਹੀ ਜਿਹੜੇ ਲਾਹ ਕੇ ਇੱਥੋਂ ਦੀ ਲੈ ਕੇ ਜਾਈ ਜਾਂਦੇ। ਫਿਲਹਾਲ ਜਿਹੜੇ ਇਲਾਕੇ ਦੇ ਵਿੱਚ ਕਿਤੇ ਨਾ ਕਿਤੇ ਦਹਿਸ਼ਤ ਦਾ ਮਾਹੌਲ ਨਜ਼ਰ ਆ ਰਿਹਾ, ਕਿਉਂਕਿ ਕਿਤੇ ਨਾ ਕਿਤੇ ਤੁਸੀਂ ਜਿਹੜੇ ਆਰਾਮ ਨਾਲ ਸੁੱਤੇ ਹੁੰਦੇ ਹੋ ਤੇ ਬਾਹਰ ਜਿਹੜੀ ਹੈ ਗੱਡੀ ਖੜੀ ਹੁੰਦੀ ਹੈ ਤੇ ਉਹ ਕਦੋਂ ਉਸਦੇ ਟਾਇਰ ਗਾਇਬ ਹੋ ਜਾਣ, ਕੁਝ ਪਤਾ ਨਹੀਂ ਚੱਲਣਾ। ਕਿਉਂਕਿ ਦੱਸ ਦਈਏ ਕਿ ਇੱਕ ਤੋਂ ਦੋ ਦਿਨ ਹੋ ਗਏ ਨੇ ਇਦਾਂ ਦੇ ਜਿਹੜੇ ਮਾਮਲੇ ਹੈ ਇੱਕ ਤੋਂ ਬਾਅਦ ਇੱਕ ਜਿਹੜੇ ਸਾਹਮਣੇ ਆਉਂਦੇ ਹੋਏ ਨਜ਼ਰ ਆ ਰਹੇ। ਇੱਕ ਮਾਮਲਾ ਜਿਹੜਾ ਪਾਵਾ ਧਰਮਸ਼ਾਲਾ ਦੇ ਸਾਹਮਣੇ ਆ ਰਿਹਾ, ਦੂਜਾ ਮਾਮਲਾ ਜਿਹੜਾ ਝੰਡੂ ਚੌਂਕ ਤੋਂ ਜਿਹੜਾ ਸਾਹਮਣੇ ਆ ਰਿਹਾ, ਜਿੱਥੇ ਕਿ ਖੜੀ ਗੱਡੀ ਦੇ ਬਾਹਰ ਖੜੀ ਗੱਡੀ ਦੇ ਜਿਹੜੇ ਹੈ ਟਾਇਰ ਹੀ ਜਿਹੜੇ ਹੈ ਲੈ ਕੇ ਚੋਰ ਜਿਹੜੇ ਹੈ ਰਫੂ ਚੱਕਰ ਹੁੰਦੇ ਹੋਏ ਨਜ਼ਰ ਆ ਰਹੇ ਆ। ਉੱਥੇ ਹੀ ਜੇ ਗੱਲ ਕਰੀਏ ਤਾਂ ਪੁਲਿਸ ਪ੍ਰਸ਼ਾਸਨ ਨਾਲ ਜਦੋਂ ਇਸ ਬਾਬਤ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਅਸੀਂ ਪੂਰੇ ਜਿਹੜੇ ਮੁਸਤੈਦ ਹਾਂ ਤੇ ਅਸੀਂ ਜਿਹੜੀ ਹੈ ਪੂਰੀ ਇਸ ਨੂੰ ਜਿਹੜਾ ਹੈ, ਸਾਡੇ ਕੋਲ ਮਾਮਲਾ ਜ਼ਰੂਰ ਆਇਆ, ਅਸੀਂ ਪੂਰੀ ਤਹਿਕੀਕਾਤ ਕਰ ਰਹੇ ਹਾਂ। ਲੱਗੇ ਜਿਹੜੇ ਸੀਸੀਟੀਵੀ ਕੈਮਰੇ ਨੇ ਉਹਨਾਂ ਨੂੰ ਵੀ ਖੰਗਾਲਿਆ ਜਾ ਰਿਹਾ ਤੇ ਲੋਕਾਂ ਨੂੰ ਵੀ ਉਹਨਾਂ ਦੇ ਵੱਲੋਂ ਇੱਕ ਅਪੀਲ ਕੀਤੀ ਗਈ ਹੈ ਕਿ ਤੁਸੀਂ ਜਿਹੜਾ ਆਪਣਾ ਚੌਂਕੀਦਾਰ ਹੈ ਉਸ ਨੂੰ ਜ਼ਰੂਰ ਰੱਖੋ ਤੇ ਉਸ ਨੂੰ ਐਕਟਿਵ ਰੱਖੋ ਤੇ ਉਸ ਨੂੰ ਕਹੋ ਕਿ ਜੇ ਕੋਈ ਇਦਾਂ ਦਾ ਵਿਅਕਤੀ ਕਿਸੇ ਦੀ ਵੀ ਗੱਡੀ ਦੇ ਕੋਲ ਖੜਾ ਜਾਂ ਤੁਹਾਨੂੰ ਅਣਪਛਾਤਾ ਲੱਗਦਾ ਤਾਂ ਸਾਨੂੰ ਜ਼ਰੂਰ ਜਿਹੜਾ ਇਤਲਾਹ ਦਿਓ। ਫਿਲਹਾਲ ਜਿਹੜਾ ਲੁਧਿਆਣਾ ਦੇ ਸਿਵਲ ਲਾਈਨ ਏਰੀਏ, ਜਿਹੜਾ ਕਿ ਵਾਰਡ ਨੰਬਰ 70 ਬਿੰਦਰਾਵਨ ਰੋਡ, ਪਾਵਾ ਧਰਮਸ਼ਾਲਾ ਰੋਡ ਦੀਆਂ ਜਿਹੜੀਆਂ ਇਹ ਘਟਨਾਵਾਂ ਸਾਹਮਣੇ ਆਈਆਂ, ਸੀਸੀਟੀਵੀ ਤਸਵੀਰਾਂ ਵੀ ਕੁਝ ਸਾਹਮਣੇ ਆਈਆਂ, ਇੱਕ ਵਾਰ ਤੁਸੀਂ ਵੀ ਜ਼ਰੂਰ ਇਸ ਵੇਲੇ ਦੀ
ਨੀਅਰ ਬਾਵਾ ਧਰਮਸ਼ਾਲਾ ਹੈ। ਫੇਰ ਉਹੀ ਗੈਂਗ ਹੈ ਜੀ, ਕਰੇਟਾ ਕਾਰ ਚਾਰੋਂ ਚੱਕੇ।
ਕਰਦੇ ਵੇ ਪੂਰੀ ਕਾਰਵਾਈ।
ਲੋ ਭਾਜੀ, ਵੀਰਵਾਰ ਮਾਰਨਿੰਗ ਨੀਅਰ ਬਾਵਾ ਧਰਮਸ਼ਾਲਾ ਹੈ। ਫੇਰ ਉਹੀ ਗੈਂਗ ਹੈ ਜੀ, ਕਰੇਟਾ ਕਾਰ ਚਾਰੋਂ ਚੱਕੇ।
ਕਰਦੇ ਵੇ ਪੂਰੀ ਕਾਰਵਾਈ।
ਲੋ ਭਾਜੀ, ਵੀਰਵਾਰ ਮਾਰਨਿੰਗ ਨੀਅਰ ਬਾਵਾ ਧਰਮਸ਼ਾਲਾ ਹੈ। ਫੇਰ ਉਹੀ ਗੈਂਗ ਹੈ ਜੀ, ਕਰੇਟਾ ਕਾਰ ਚਾਰੋਂ ਚੱਕੇ।
ਕਰਦੇ ਵੇ ਪੂਰੀ ਕਾਰਵਾਈ।
ਲੋ ਭਾਜੀ, ਵੀਰਵਾਰ ਮਾਰਨਿੰਗ, ਨੀਅਰ ਬਾਵਾ ਧਰਮਸ਼ਾਲਾ ਹੈ, ਫੇਰ ਉਹੀ ਗੈਂਗ ਹੈ ਜੀ। ਕਰੇਟਾ ਕਾਰ ਚਾਰੋਂ ਰਿੰਗ ਨੀਅਰ ਬਾਵਾ ਧਰਮਸ਼ਾਲਾ ਹੈ, ਫੇਰ ਉਹੀ ਗੈਂਗ ਹੈ ਜੀ। ਕਰੇਟਾ ਕਾਰ ਚਾਰੋਂ ਚੱਕੇ।
ਕਰਦੇ ਵੇ ਪੂਰੀ ਕਾਰਵਾਈ।
ਲੋ ਭਾਜੀ, ਵੀਰਵਾਰ ਮਾਰਨਿੰਗ, ਨੀਅਰ ਬਾਵਾ ਧਰਮਸ਼ਾਲਾ ਹੈ, ਫੇਰ ਉਹੀ ਗੈਂਗ ਹੈ ਜੀ। ਕਰੇਟਾ ਕਾਰ ਚਾਰੋਂ ਚੱਕੇ।
ਕਰਦੇ ਵੇ ਪੂਰੀ ਕਾਰਵਾਈ।
ਲੋ ਭਾਜੀ, ਵੀਰਵਾਰ ਮਾਰਨਿੰਗ, ਨੀਅਰ ਬਾਵਾ ਧਰਮਸ਼ਾਲਾ ਹੈ, ਫੇਰ ਉਹੀ ਗੈਂਗ ਹੈ ਜੀ। ਕਰੇਟਾ ਕਾਰ ਚਾਰੋਂ ਚੱਕੇ।
ਕਰਦੇ ਵੇ ਪੂਰੀ ਕਾਰਵਾਈ।
ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਲੁਧਿਆਣਾ ਦੇ ਵਿੱਚ ਚੋਰਾਂ ਦੇ ਵੱਲੋਂ ਨਵਾਂ ਹੀ ਕਾਂਡ ਸ਼ੁਰੂ ਕਰ ਦਿੱਤਾ ਗਿਆ। ਦੱਸਦੀ ਹੈ ਕਿ ਇੱਕ ਗਰੋਹ ਜਿਹੜਾ ਹੈ ਐਕਟਿਵ ਹੋ ਗਿਆ ਹੈ, ਜਿਹੜੇ ਕਿ ਕਾਰਾਂ ਦੇ ਟਾਇਰ ਹੀ ਲੈ ਕੇ ਜਾਣ ਲੱਗੇ। ਜੀ ਹਾਂ, ਦੱਸਦੀ ਹੈ ਕਿ ਇੱਕ ਨਹੀਂ, ਦੋ ਨਹੀਂ, ਚਾਰੋਂ ਦੇ ਚਾਰੋਂ ਜਿਹੜੇ ਟਾਇਰ ਹੈ ਉਹ ਲਾ ਕੇ ਜਿਹੜੇ ਇਹ ਚੋਰ ਹੈ ਰਫੂ ਚੱਕਰ ਹੋ ਜਾਂਦੇ ਨੇ ਤੇ ਗੱਡੀ ਜਿਹੜੀ ਹੈ ਇੱਟਾਂ ਦੇ ਸਹਾਰੇ ਖੜਾ ਕੇ ਭੱਜ ਜਾਂਦੇ ਨੇ। ਦੱਸਦੀ ਕਿ ਲੁਧਿਆਣਾ ਦੇ ਸਿਵਲ ਲਾਈਨ ਏਰੀਏ ਦਾ ਮਾਮਲਾ ਸਾਹਮਣੇ ਆਇਆ। ਦੱਸਦੀ ਕਿ ਇੱਕ ਨਹੀਂ, ਦੋ ਨਹੀਂ, ਚਾਰੋਂ ਦੇ ਚਾਰੋਂ ਟਾਇਰ ਜਿਹੜੇ ਇਹ ਲਾ ਕੇ ਲੈ ਜਾਂਦੇ ਆ। ਦੋ ਮਾਮਲੇ ਜਿਹੜੇ ਸਾਹਮਣੇ ਆਏ। ਦੱਸਦੀ ਕਿ ਸਿਵਲ ਲਾਈਨ ਏਰੀਆ ਤੋਂ ਇੱਕ ਵਾਰ ਫੇਰ ਜਿਹੜੇ ਹੈ ਇਹ ਗਰੋਹ ਜਿਹੜਾ ਹੈ ਐਕਟਿਵ ਹੁੰਦਾ ਹੋਇਆ ਨਜ਼ਰ ਆ ਰਿਹਾ, ਜਿੱਥੇ ਕਿ ਗੱਡੀਆਂ ਦੇ ਜਿਹੜੇ ਟਾਇਰ ਹੀ ਜਿਹੜੇ ਲਾ ਕੇ ਇੱਥੋਂ ਦੀ ਲੈ ਕੇ ਜਾਈ ਜਾਂਦੇ। ਫਿਲਹਾਲ ਜਿਹੜੇ ਇਲਾਕੇ ਦੇ ਵਿੱਚ ਕਿਤੇ ਨਾ ਕਿਤੇ ਦਹਿਸ਼ਤ ਦਾ ਮਾਹੌਲ ਨਜ਼ਰ ਆ ਰਿਹਾ, ਕਿਉਂਕਿ ਕਿਤੇ ਨਾ ਕਿਤੇ ਤੁਸੀਂ ਜਿਹੜੇ ਆਰਾਮ ਨਾਲ ਸੁੱਤੇ ਹੁੰਦੇ ਹੋ ਤੇ ਬਾਹਰ ਜਿਹੜੀ ਹੈ ਗੱਡੀ ਖੜੀ ਹੁੰਦੀ ਹੈ ਤੇ ਉਹ ਕਦੋਂ ਉਸਦੇ ਟਾਇਰ ਗਾਇਬ ਹੋ ਜਾਣ, ਕੁਝ ਪਤਾ ਨਹੀਂ ਚੱਲਣਾ। ਕਿਉਂਕਿ ਦੱਸ ਦਈਏ ਕਿ ਇੱਕ ਤੋਂ ਦੋ ਦਿਨ ਹੋ ਗਏ ਨੇ ਇਦਾਂ ਦੇ ਜਿਹੜੇ ਮਾਮਲੇ ਹੈ ਇੱਕ ਤੋਂ ਬਾਅਦ ਇੱਕ ਜਿਹੜੇ ਸਾਹਮਣੇ ਆਉਂਦੇ ਹੋਏ ਨਜ਼ਰ ਆ ਰਹੇ। ਇੱਕ ਮਾਮਲਾ ਜਿਹੜਾ ਪਾਵਾ ਧਰਮਸ਼ਾਲਾ ਦੇ ਸਾਹਮਣੇ ਆ ਰਿਹਾ, ਦੂਜਾ ਮਾਮਲਾ ਜਿਹੜਾ ਝੰਡੂ ਚੌਂਕ ਤੋਂ ਜਿਹੜਾ ਸਾਹਮਣੇ ਆ ਰਿਹਾ, ਜਿੱਥੇ ਕਿ ਖੜੀ ਗੱਡੀ ਦੇ ਬਾਹਰ ਖੜੀ ਗੱਡੀ ਦੇ ਜਿਹੜੇ ਹੈ ਟਾਇਰ ਹੀ ਜਿਹੜੇ ਹੈ ਲੈ ਕੇ ਚੋਰ ਜਿਹੜੇ ਹੈ ਰਫੂ ਚੱਕਰ ਹੁੰਦੇ ਹੋਏ ਨਜ਼ਰ ਆ ਰਹੇ ਆ। ਉੱਥੇ ਹੀ ਜੇ ਗੱਲ ਕਰੀਏ ਤਾਂ ਪੁਲਿਸ ਪ੍ਰਸ਼ਾਸਨ ਨਾਲ ਜਦੋਂ ਇਸ ਬਾਬਤ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਅਸੀਂ ਪੂਰੇ ਜਿਹੜੇ ਮੁਸਤੈਦ ਹਾਂ ਤੇ ਅਸੀਂ ਜਿਹੜੀ ਹੈ ਪੂਰੀ ਇਸ ਨੂੰ ਜਿਹੜਾ ਹੈ।